ਗੰਨਾ ਅਸੀਂ ਇਹ ਡਿਸਕਾਰਡ ਕਰਨਾ, ਗੰਨਾ ਇਹ ਬਿਲਕੁਲ ਨਹੀਂ ਪੀੜਨ ਦੇਣਾ।
ਹੂੰ
ਬੱਚਿਓ ਬਈ ਗੰਨਾ ਨਹੀਂ ਇਹ ਤੁਹਾਡਾ ਪੀੜਨ ਦੇਣਾ, ਮਾਰਨਾ ਨਹੀਂ ਲੋਕਾਂ ਨੂੰ, ਤੁਹਾਨੂੰ ਦੱਸਤਾ।
ਹੂੰ
ਹਾਂ, ਸਮਝ ਕਰੋ, ਅਕਲ ਕਰੋ ਯਾਰ ਤੁਸੀਂ। ਕਈ ਚੀਜ਼ਾਂ ਅਸੀਂ ਖੰਡ ਖੁੰਡ ਦੀ ਵੀ ਗੱਲ ਕਰਦੇ ਹਾਂ, ਇਹ ਤਾਂ ਉਹ ਤੋਂ ਵੀ ਖਤਰਨਾਕ ਹੈ। ਅਗਰ ਤੂੰ ਪੀੜਤਾ ਨਾ ਤੇਰਾ ਉਹ ਮੇਰੀ ਬਾਤ ਸੁਣ, ਅਗਰ ਤੇਰੇ ਪੀੜਤਾ ਨਾ ਸੰਦਰ 70 ਤੇ ਉਹ ਤੇਰਾ ਪੁਰਾਣਾ ਨਹੀਂ ਸੀ ਹੋਣਾ।
हैं?
ਝੂਠ ਨਾ ਬੋਲਿਆ ਕਰੋ, ਤੁਹਾਨੂੰ ਆਦਤ ਆ ਝੂਠ ਬੋਲਣ ਦੀ।
तो अगर एक हफ्ते से वो 2 हफ्ते का पुराना है तो 70 क्विंटल का।
हाँ, तेरा अगर तू तेरा लगता ना लागत होती तो फिर तेरे पास गन्ना कहाँ रहना था? तेरे बेलने पर सारा गन्ना फ्रेश मिलना था हमें। ये कितने क्विंटल है भाई? ये ट्राली में कितने क्विंटल गन्ना है? ਯਾਰ ਖਰੀਦਿਆ ਨਹੀਂ ਗੰਨਾ, ਕਿੰਨੇ ਕੁਇੰਟਲ ਆ ਟਰਾਲੀ 'ਚ?
175 क्विंटल।
ਹੂੰ
ਵੀ ਇਹ ਸਾਨੂੰ ਇਹ ਬਹਾਨਾ ਨਹੀਂ ਇਹਨਾਂ ਦਾ ਚੱਲੂਗਾ ਵੀ ਸਾਨੂੰ ਪਤਾ ਨਹੀਂ ਸੀਗਾ, ਵੀ ਇਹੋ ਜਿਹਾ ਐਕਸਕਿਊਜ਼ ਨਾ ਚੱਲੇ।
ਹੂੰ ਹੂੰ
ਅਸੀਂ ਇਹਨਾਂ ਨੂੰ
ਹੂੰ ਤੇ ਇਹਦਾ ਵੀ ਕੋਈ ਸੈਂਪਲ ਜਾਊਗਾ ਹੁਣ?
ਨਹੀਂ, ਗੰਨੇ ਦਾ ਸੈਂਪਲ ਨਹੀਂ ਲੈਣਾ, ਗੰਨਾ ਅਸੀਂ ਇਹ ਡਿਸਕਾਰਡ ਕਰਨਾ, ਗੰਨਾ ਇਹ ਬਿਲਕੁਲ ਨਹੀਂ ਪੀੜਨ ਦੇਣਾ।
ਹੂੰ
ਬੱਚਿਓ ਬਈ ਗੰਨਾ ਨਹੀਂ ਇਹ ਤੁਹਾਡਾ ਪੀੜਨ ਦੇਣਾ, ਮਾਰਨਾ ਨਹੀਂ ਲੋਕਾਂ ਨੂੰ, ਤੁਹਾਨੂੰ ਦੱਸਤਾ।
ਹੂੰ
ਹਾਂ, ਸਮਝ ਕਰੋ, ਅਕਲ ਕਰੋ ਯਾਰ ਤੁਸੀਂ। ਕਈ ਚੀਜ਼ਾਂ ਅਸੀਂ ਖੰਡ ਖੁੰਡ ਦੀ ਵੀ ਗੱਲ ਕਰਦੇ ਹਾਂ, ਇਹ ਤਾਂ ਉਹ ਤੋਂ ਵੀ ਖਤਰਨਾਕ ਹੈ।
ਹੂੰ
ਕਿਉਂ ਰਮਨ ਸ਼ਰਮਾ ਜੀ? ਮਤਲਬ ਚੀਨੀ ਜਿਹੜੀ ਆ, ਚੀਨੀ ਤਾਂ ਚਲੋ ਹੈ ਹੀ ਆ, ਨਹੀਂ ਐਡ ਕਰਨੀ ਚਾਹੀਦੀ, ਪਰ ਇਹ ਵੀ ਖਤਰਨਾਕ ਆ, ਬਹੁਤ ਖਤਰਨਾਕ ਆ, ਬਿਮਾਰੀਆਂ ਜਾਊਗੀਆਂ ਗੁੜ 'ਚ।
ਹੂੰ ਇਹ ਫਿਰ ਡਿਸਕਾਰਡ ਕਿਵੇਂ ਕੋਈ ਇਹਦਾ ਵੀ?
ਡਿਸਕਾਰਡ ਕਰਦਾ ਇਹਨੂੰ, ਬਾਲਣ ਬਰਤਨ ਸੁਕਾ ਲੈਣ ਉਧਰ ਪਰੇ ਲਿਜਾ ਕੇ ਬਾਲਣ ਬਰਤਨ ਵਿੱਚ।
ਠੀਕ ਹੈ। ਅੱਛਾ, ਇਹ ਵੀ ਚੈੱਕ ਰਹੂਗੀ ਤੁਹਾਡੇ ਵੱਲੋਂ ਕਿ ਇਹ ਦੁਬਾਰਾ ਤਾਂ ਨਹੀਂ?
ਨਹੀਂ, ਬਿਲਕੁਲ ਜੀ ਰਹੋਗੇ।
ਹੂੰ
ਹਾਂਜੀ, ਅਸੀਂ ਹੁਣ ਅੱਗੇ ਤੋਂ ਰਮਨ ਸ਼ਰਮਾ ਜੀ ਨੂੰ ਪਹਿਲਾਂ ਵੀ ਨਾਲ ਲਿਜਾਂਦੇ ਰਹੇ raid ਤੇ, ਤੁਸੀਂ ਦੇਖਿਆ ਸੀਗਾ ਖੇਤੀਬਾੜੀ ਵਾਲਿਆਂ ਨੂੰ, ਅਸੀਂ ਹੁਣ ਵੀ ਇਹਨਾਂ ਨੂੰ ਨਾਲ ਲਿਜਾਵਾਂਗੇ।
ਹੂੰ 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 ਹੂੰ
ਗੰਨੇ ਦੀ ਬਿਹਤਰ ਨਹੀਂ ਹੈਗੀ ਜਿਹੜੀ ਗੰਨੇ ਦੀ ਕੁਆਲਿਟੀ, ਉਹ ਇਹ ਦੱਸਣ ਬਿਹਤਰ ਆ।
ਹੂੰ ਸੈਂਪਲਿੰਗ ਪ੍ਰੋਸੈਸ ਹੋਣੀ ਆ, ਖੇਤੀਬਾੜੀ ਵਿਭਾਗ ਦੇ ਮਾਹਰ ਵੀ ਮੌਕੇ ਤੇ ਬੁਲਾਏ ਡਾਕਟਰ ਸਾਹਿਬ ਹੋਰਾਂ ਦੇ ਵੱਲੋਂ। ਤਾਂ ਇਹ ਅਸੀਂ ਮਾਲਪੁਰ ਦੇ ਵਿੱਚ ਆ ਤੇ ਇਹ ਤੁਸੀਂ ਦੇਖੋ, ਤੁਸੀਂ ਇਹ ਸਾਰੀ ਹੁਣ ਪ੍ਰੋਸੈਸ ਜਿਹੜੀ ਚੱਲਦੀ ਸੀ ਮੌਕੇ।
ਹੁਣ ਤੁਹਾਨੂੰ ਇਹ ਗੰਨਾ ਰਸ ਲੱਗਦਾ ਨਾ ਗਗਨ ਜੀ, ਉਹ ਇਹ ਰਸ ਤਾਂ ਹੈਗੀ ਆ, ਅਸੀਂ ਸਾਰਾ ਕੁਝ ਦੇਖ ਲਿਆ, ਪਰ ਆਹ ਜਿਹੜਾ ਗੰਨਾ ਪੀੜਿਆ ਇਹਦੇ ਮੁਤਾਬਕ ਇਹ ਸਹੀ ਨਹੀਂ ਹੈਗਾ ਗੁੜ ਇਹ।
ਹੂੰ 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 ਇਹਦੇ ਵਿੱਚ ਵੀ ਪ੍ਰਾਪਰਟੀਆਂ ਉਹੀ ਆ ਗਈਆਂ ਸਾਰੀਆਂ।
ਆਬਵੀਅਸਲੀ ਉਹ ਜਿਹੜੀ ਫੰਗਸ ਆ, ਫੰਗਸ ਤਾਂ ਬਹੁਤ ਸਾਰੇ ਟੈਂਪਰੇਚਰ ਤੇ ਵੀ ਨਹੀਂ ਜਾਂਦੀ।
ਹੂੰ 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 ਹੂੰ
ਹਾਂ, ਅੱਛਾ, ਤੁਹਾਨੂੰ ਥੋੜਾ ਹੁਣ ਬਾਕੀ ਗੰਨਾ ਵੀ ਥੋੜਾ ਇਹਨਾਂ ਦਾ ਮੁਆਇਨਾ ਕਰ ਲਈਏ, ਉਹ ਵੀ ਦੱਸਣਗੇ ਵੀ ਕਿੰਨਾ ਕਾ ਸਟੋਰੇਜ, ਔਰ ਇਹਨਾਂ ਦੇ ਸਟੋਰੇਜ ਜਿਹੜੀ ਉਹ ਜ਼ਿਆਦਾ ਆ।
ਹੂੰ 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 ਸਟਾਕ ਬਹੁਤ ਕੀਤਾ ਹੋਇਆ।
ਰਮਨ ਸ਼ਰਮਾ ਜੀ ਪਲੀਜ਼ ਇਹਨਾਂ ਨੂੰ ਦੱਸੋ, ਸਟਾਕ ਜਿਹੜਾ ਇੰਨਾ ਜ਼ਿਆਦਾ ਆ, ਉਹਦੇ ਨਾਲ ਇਹ ਆਬਵੀਅਸਲੀ ਇਹਨਾਂ ਦਾ ਪੁਰਾਣਾ ਹੋ ਜਾਣਾ।
ਹੂੰ ਹੂੰ
ਹਾਂ, ਨਹੀਂ ਇੰਨਾ ਇਹਨਾਂ ਤੋਂ ਪੀੜਿਆ ਜਾਣਾ।
ਹੂੰ ਤਾਂ ਹੁਣ ਖੇਤੀਬਾੜੀ ਵਿਭਾਗ ਦੇ ਜਿਹੜੇ ਮਾਹਰ ਮੌਕੇ ਤੇ ਆਏ ਨੇ, ਤਾਂ ਜਿਹੜਾ ਗੰਨੇ ਦਾ ਸਟਾਕ ਹੈ ਉਹ ਵੀ ਇੱਕ ਤਰ੍ਹਾਂ ਦੇ ਨਾਲ ਦੇਖਿਆ ਜਾਣਾ। ਹਾਲਾਂਕਿ ਇੱਕ ਤਾਂ ਗੰਨਾ ਕਹਿ ਦਿੱਤਾ ਗਿਆ ਕਿ ਫਿੱਟ ਨਹੀਂ ਹੈਗਾ, ਡਿਸਟਰੋਏ ਹੋਏਗਾ ਉਹ।
ਆ ਵੀ ਥੋੜਾ ਸਾਰਾ ਇਹਨਾਂ ਨੂੰ ਗੰਨਾ ਦੱਸ ਦਿੰਨੇ ਆ।
ਹੂੰ
ਆ ਇਹਨੂੰ ਵੀ ਦੇਖੋ ਗੰਨਾ ਤਾਂ ਮੇਰੇ ਰਮਨ ਸ਼ਰਮਾ ਜੀ ਆ ਦੇਖੋ, ਆ ਦੇਖੋ, ਇਹ ਟਰਾਲੀ 'ਚ ਪਿਆ ਵੀ ਗੰਨਾ ਜਿਹੜਾ, ਕਿਉਂ ਜੀ ਰਮਨ ਜੀ?
ਹੂੰ ਹੂੰ
बिल्कुल, ये भी पुराना है।
ਹਾਂ, ਆ ਰੈੱਡ ਰੋਟ ਆ, ਕਿਹਨੂੰ ਕੀ ਕਹਾਂ, ਇਹ ਰੈੱਡ ਰੋਟ, ਥੋੜਾ ਇਹਦੇ ਬਾਰੇ ਵੀ ਚਾਨਣਾ ਪਾਓ।
ਹਾਂਜੀ, ਇਹ ਰੈੱਡ ਰੋਡ,
ਇਹ ਵੀ ਇੱਕ ਡਿਜ਼ੀਜ਼ ਹੈ ਗੰਨੇ ਦੀ, ਹੈ
ਇਹ ਗੰਨੇ ਦੀ ਡਿਜ਼ੀਜ਼ ਹੈ ਸਰ। ਵੈਸੇ ਇਹਦਾ ਹਿਊਮਨ ਹੈਲਥ ਲਈ ਪ੍ਰੋਬਲਮ ਨਹੀਂ ਹੈ।
ਪ੍ਰੋਬਲਮ ਨਹੀਂ ਹੈਗੀ, ਪਰ ਉਹ ਫੰਗਲ ਦੀ ਹੈਗੀ।
ਹਾਂ, ਫੰਗਲ ਦੀ ਹੈ।
ਫੰਗਲ ਦੀ ਬਹੁਤ ਜ਼ਿਆਦਾ। ਹਾਂਜੀ, ਇਹ ਗੰਨਾ ਵੀ ਪੁਰਾਣਾ ਆ, ਇਹਨੇ ਟਰਾਲੀ 'ਚ ਰੱਖਿਆ ਹੀ ਪੁਰਾਣਾ ਕਰਤਾ।
ਇਹ ਵੀ ਪੁਰਾਣਾ ਜੀ।
हाँ, दिन रात कर रहे हो हैं?
ਅਗਰ ਤੂੰ ਪੀੜਤਾ ਨਾ ਤੇਰਾ ਉਹ ਮੇਰੀ ਬਾਤ ਸੁਣ, ਅਗਰ ਤੇਰੇ ਪੀੜਤਾ ਨਾ ਸੰਦਰ 70 ਤੇ ਉਹ ਤੇਰਾ ਪੁਰਾਣਾ ਨਹੀਂ ਸੀ ਹੋਣਾ। ਝੂਠ ਨਾ ਬੋਲਿਆ ਕਰੋ, ਤੁਹਾਨੂੰ ਆਦਤ ਆ ਝੂਠ ਬੋਲਣ ਦੀ।
तो अगर एक हफ्ते से वो 2 हफ्ते का पुराना है तो 70 क्विंटल का।
हाँ, तेरा अगर तू तेरा लगता ना लागत होती तो फिर तेरे पास गन्ना कहाँ रहना था? तेरे बेलने पर सारा गन्ना फ्रेश मिलना था हमें।
ये ट्रॉली में कितना है? कहाँ है ठेकेदार, कहाँ है?
ये कितने क्विंटल है भाई? ये ट्राली में कितने क्विंटल गन्ना है यार? खरीदया नहीं गन्ना, किन्ने क्विंटल है ट्राली च?
175 क्विंटल। और नहीं, इतना नहीं होगा। ले बुलाओ पहले, ठेकेदार कहाँ है? ठेकेदार को पता होगा, उसको बुलाओ।
ਉਹ ਬੁਲਾਓ ਬੁਲਾਓ ਉਸਕੋ। ਆਓ ਹੁਣ ਉਧਰ ਉਹ ਆਇਆ ਠੇਕੇਦਾਰ।
एक हाँ, कितना माल है ट्राली में?
ਹਾਂਜੀ ਠੇਕੇਦਾਰ ਗੱਲ ਕਰ। ਹਾਂ,
80 70-80 किलो
तो आपकी कितनी कैपेसिटी है, कितना एक दिन में पीड़ लेते हो?
एक दिन में 40-50 कुंटल।
40-50 क्विंटल पीड़ लेते हो। दिन रात चलाते हो?
नहीं जी, दिन दिन
कितने घंटे?
12 घंटे चलता है, 12-13 घंटे।
12 घंटे चला रहे हो। कितने
ਕਿੰਨਾ ਪੇੜ ਲੈਣਾ?
यही 40।
30-40। तेरे बेलने पे कितना गन्ना पड़ा है स्टॉक सारा
और ये पड़ा कितना स्टॉक?
नहीं जी, ज़्यादा रात दिन चला हुआ है जी, 80-90 इतना भी पेड़ ਜਿੱਦਾਂ ਰਾਤ ਦਿਨ ਚਲਾਉਂਦੇ ਆ ਜੀ, 80-90 भी निकल जाएगी।
है? हाँ, कितना निकल जाओ?
80-90 जी
कितने दिन,
रात दिन में।
कितने दिन का निकाल लेगा इस गन्ने से?
ये रात दिन में निकल जाएगा जी, हफ्ते में निकल जाएगा।
हफ्ते में निकल जाएगा।
ਪੂਰਾ ਸਟਾਕ ਖਤਮ ਹੋਣ ਨੂੰ ਇਹਨਾਂ ਨੂੰ ਹਫਤਾ ਲੱਗ ਜਾਣਾ।
ਤਾਂ
ਇਹ ਕਹਿ ਰਿਹਾ
ਪਰ ਇਹ ਦੇਖੋ ਨਾ ਕਿ
ਮੰਨ ਲਓ ਇਹ ਲਾ ਲਓ ਤੁਸੀਂ ਹੋਰ ਪੁਰਾਣਾ ਹੋਈ ਜਾਣਾ।
ਉਹ ਇਹ ਇਹਨਾਂ ਨੇ ਕਹਿਣਾ ਜਿਹੜਾ ਹਫਤਾ, ਇਹਨੇ ਕਹਿਣਾ 14 ਦਿਨ ਨੂੰ ਹਫਤੇ ਚ ਕਹੂਗਾ।
ਹਾਂ, ਇਹ ਇੰਨਾ ਨਹੀਂ ਚੱਲਦਾ ਜੀ, ਇਹ ਤਾਂ ਦਿਨ ਰਾਤ ਲਈ ਕਹਿ ਰਹੇ ਆ।
ਇਹ ਝੂਠ ਬੋਲਣਗੇ।
ਇਹ ਫਿਲਹਾਲ ਦਿਨ ਦਿਨ 'ਚ ਚੱਲ ਰਿਹਾ ਤੇ ਉਸ ਮਤਲਬ ਡਬਲ ਹੋ ਜਾਣਾ ਜੀ, ਇਹ ਹਫਤੇ ਦਾ 2 ਹਫਤੇ ਹੋ ਜਾਣਾ।
ਹਾਂ, ਨਹੀਂ ਚੱਲਣਾ ਇਹ। ਹਾਂ ਚਲੋ ਰਮਨ ਜੀ, ਇਹ ਡਬਲ ਹੋਣਾ ਨਾ, ਜਿੱਦਾਂ ਇਹ 7 ਦਿਨ ਕਹਿੰਦਾ। ਆਬਵੀਅਸਲੀ ਜਦੋਂ ਇਹ ਪੂਰਾ ਇਹੀ ਸਟਾਕ, ਇਹ ਹੋਰ ਕੁਝ ਵੀ ਨਾ ਲਵੇ, ਇਹਨੂੰ ਪੀੜਨ ਲਈ ਵੀ ਇਹਨੂੰ 14 ਦਿਨ ਲੱਗ ਜਾਣੇ। ਕਿਉਂ ਰਮਨ ਜੀ?
ਬਿਲਕੁਲ।
ਔਰ 14 ਦਿਨ ਚ ਸਾਰਾ ਗੰਨਾ ਜਿਹੜਾ ਅੱਜ ਤੁਹਾਨੂੰ ਫਰੈਸ਼ ਦਿਖ ਰਿਹਾ, ਉਹ ਵੀ ਨਹੀਂ।